ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਰਾਮ ਤੋਰੀ ਦੀ ਸਬਜ਼ੀ। ਸਰ੍ਹੋਂ ਦਾ ਤੇਲ ਆਪਣਾ ਗਰਮ ਹੋ ਚੁੱਕਿਆ, 2 ਵੱਡੇ ਚਮਚ ਪਾਏ ਸੀ ਸਰ੍ਹੋਂ ਦਾ ਤੇਲ। ਆਪਾਂ ਨੇ ਪਿਆਜ਼ ਐਡ ਕਰਤਾ ਜੀ ਵਿੱਚ। ਇਸ ਦੇ ਨਾਲ ਆਪਾਂ ਪਾਉਣੇ ਆ ਲਸਣ। ਆਪਾਂ ਨੇ ਆਲੂ ਰੱਖੇ ਨੇ ਬੋਇਲ ਹੋਣ ਵਾਸਤੇ। ਹਲਦੀ ਤੇ ਨਮਕ ਥੋੜ੍ਹਾ ਜਿਹਾ ਪਾਤਾ। ਢੱਕ ਦਾਂਗੇ ਜੀ, ਗੈਸ ਨੂੰ ਸਿਮ ਕਰ ਦਾਂਗੇ। ਹਾਂਜੀ, ਲਓ ਜੀ, ਆਪਾਂ ਨੇ ਲਸਣ ਵੀ ਐਡ ਕਰਤਾ ਨਾਲ। ਲਸਣ ਨੂੰ ਵੀ ਮਿਕਸ ਕਰ ਦਾਂਗੇ। ਪਿਆਜ਼ਾਂ ਨੂੰ ਆਪਾਂ ਲਾਈਟ ਬਰਾਊਨ ਜੀ ਕਰ ਲਾਂਗੇ। ਢੱਕ ਦਾਂਗੇ ਜੀ, ਫਿਰ ਢੱਕ ਕੇ ਛੇਤੀ ਹੋ ਜਾਣਗੇ। ਗੈਸ ਥੋੜ੍ਹਾ ਸਿਮ ਕਰ ਦਾਂਗੇ, ਭਾਫ ਨਾਲ ਜਲਦੀ ਬਣ ਜਾਣਗੇ। ਹਾਂਜੀ, ਮਸਾਲਾ ਆਪਣਾ ਬਣ ਕੇ ਤਿਆਰ ਹੈ। ਆਪਾਂ ਨਾਰਮਲ ਨਮਕ ਮਿਰਚ ਮਸਾਲੇ ਪਾਤੇ, ਇੱਕ ਕੜਛੀ ਵਿੱਚ ਪਾਣੀ ਦੀ ਪਾਤੀ। 1.5 ਕੁ ਮਿੰਟ ਇਹਨੂੰ ਪਕਾ ਕੇ ਫਿਰ ਆਪਾਂ ਇਹਦੇ ਵਿੱਚ ਰਾਮ ਤੋਰੀਆਂ ਦੀ ਸਬਜ਼ੀ ਐਡ ਕਰਾਂਗੇ। ਆਪਾਂ ਜੀ ਇਹਦੇ ਵਿੱਚ ਰਾਮ ਤੋਰੀਆਂ ਐਡ ਕਰ ਦਾਂਗੇ। ਰਾਮ ਤੋਰੀਆਂ ਜੀ ਆਪਣੇ ਘਰ ਦੀਆਂ ਹੀ ਨੇ, ਬਿਲਕੁਲ ਤਾਜ਼ੀਆਂ ਤੋੜੀਆਂ ਸੀਗੀਆਂ ਜੀ ਦੋ। ਘਰ ਦੀ ਤਾਜ਼ੀ ਸਬਜ਼ੀ ਦੀ ਤਾਂ ਸਬਜ਼ੀ ਜੀ ਬਹੁਤ ਵਧੀਆ ਬਣ ਜਾਂਦੀ ਹੈ। ਪਹਿਲਾਂ ਤਾਂ ਜੀ ਲੱਗੀਆਂ ਹੀ ਨਹੀਂ, ਹੁਣ ਲੱਗਣ ਲੱਗੀਆਂ ਨੇ ਰਾਮ ਤੋਰੀਆਂ। ਕਦੇ ਦੋ ਲੱਗ ਜਾਂਦੀਆਂ ਨੇ, ਕਦੇ ਤਿੰਨ ਚਾਰ, ਆਪਾਂ ਉਨੀ ਕੁ ਸਬਜ਼ੀ ਬਣਾ ਲੈਂਦੇ। ਥੋੜ੍ਹਾ ਜਿਹਾ ਪਾਣੀ ਪਾ ਕੇ 1-2 ਮਿੰਟ ਲਈ ਇਹਨੂੰ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਆਪਾਂ 1.5 ਕੁ ਮਿੰਟ ਲਈ ਮਸਾਲੇ ਦੇ ਵਿੱਚ ਪਕਾ ਲਈਆਂ ਜੀ ਰਾਮ ਤੋਰੀਆਂ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਲੂ ਬੋਇਲ ਕਰਕੇ ਰੱਖੇ ਨੇ, ਉਹ ਵੀ ਐਡ ਕਰ ਦਾਂਗੇ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਾਂਗੇ। ਥੋੜ੍ਹਾ ਜਿਹਾ ਆਪਾਂ ਕਰ ਦਿੰਦੇ ਹਾਂ ਐਡ ਪਾਣੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਰਹਿਣ ਜੀ। ਅੱਜ ਆਪਣੇ ਹੈਗੇ 4 ਸਤੰਬਰ, ਆਪਾਂ ਅੱਜ ਬਣਾ ਰਹੇ ਹਾਂ ਸਬਜ਼ੀ ਜੀ। ਅੱਜ ਵੀ ਜੀ ਸਵੇਰ ਦਾ ਬਹੁਤ ਮੀਂਹ ਪੈਂਦਾ, ਝੜੀ ਜੀ ਲੱਗ ਗਈ, ਝੜੀ ਵਾਂਗੂ ਬਰੀਕ ਬਰੀਕ ਜਿਹਾ ਕਣੀਆਂ ਵਾਲਾ ਮੀਂਹ ਪੈ ਰਿਹਾ ਜੀ। 2-3 ਕੁ ਮਿੰਟ ਆਪਾਂ ਸਬਜ਼ੀ ਨੂੰ ਢੱਕ ਕੇ ਪਕਾ ਲੈਂਦੇ ਹਾਂ ਜੀ, ਫਿਰ ਆਪਾਂ ਚੈੱਕ ਕਰਦੇ ਹਾਂ। ਆਪਾਂ ਬਣਾਉਣੀ ਆ ਸੁੱਕੀ ਸਬਜ਼ੀ, ਤਰੀ ਵਾਲੀ ਜੀ ਕਈ ਵਾਰੀ ਬਣਾਈ ਹੈ, ਅੱਗੇ ਸੋਚਿਆ ਵੀ ਚਲੋ ਆਪਾਂ ਸੁੱਕੀ ਸਬਜ਼ੀ ਬਣਾ ਲਈਏ। 2-3 ਕੁ ਮਿੰਟ ਬਾਅਦ ਆਪਾਂ ਫਿਰ ਇਹਨੂੰ ਸਬਜ਼ੀ ਨੂੰ ਚੈੱਕ ਕਰਦੇ ਹਾਂ।
ਹਾਂਜੀ, 2-3 ਕੁ ਮਿੰਟ ਹੋ ਗਏ ਜੀ। ਸਬਜ਼ੀ ਨੂੰ ਢੱਕ ਦਾਂਗੇ ਜੀ, ਢੱਕ ਕੇ ਪਕਾਉਣੇ ਆ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ ਜੀ। ਆਪਾਂ ਇੱਕ ਵਾਰੀ ਬਸ ਇਹਨੂੰ ਚੈੱਕ ਕਰ ਲਾਂਗੇ ਜੀ। ਹਾਂਜੀ, ਬਸ 2 ਕੁ ਮਿੰਟ ਆਪਾਂ ਢੱਕ ਕੇ ਹੋਰ ਪਕਾ ਲਾਂਗੇ, ਫਿਰ ਆਪਣੀ ਸਬਜ਼ੀ ਬਣ ਕੇ ਤਿਆਰ ਹੈ ਜੀ। ਘਰ ਦੀ ਸਬਜ਼ੀ ਦੀ ਮੌਜ ਬਹੁਤ ਰਹਿੰਦੀ ਹੈ ਜੀ। ਘਰ ਦੀ ਸਬਜ਼ੀ ਜੀ ਇੱਕ ਤਾਂ ਆਪਣੀ ਜਲਦੀ ਬਣ ਜਾਂਦੀ ਹੈ, ਜਿਹੜੀ ਮੁੱਲ ਦੀ ਹੁੰਦੀ ਹੈ ਉਹ ਤਾਂ ਰਿੱਝਦੀ ਹੋਈ ਨਹੀਂ ਹੈਗੀ ਜੀ, ਉਹਨੂੰ ਟਾਈਮ ਬਹੁਤ ਲੱਗਦਾ ਅਤੇ ਇੱਕ ਉਹ ਇੰਨੀ ਵੀ ਸਵਾਦ ਵੀ ਨਹੀਂ ਬਣਦੀ ਹੈ। ਘਰ ਦੀ ਸਬਜ਼ੀ ਉਨੀ ਵਧੀਆ ਸਵਾਦ ਬਣ ਜਾਂਦੀ ਹੈ। ਆਪਾਂ ਜਿਵੇਂ ਸਰਦੀਆਂ ਦੇ ਵਿੱਚ ਜਿਹਦੇ ਘਰ ਜਗ੍ਹਾ ਘੱਟ ਆ ਨਾ, ਵੀ ਆਪਾਂ 5-10 ਗਮਲੇ ਲੈ ਲਓ ਸਰਦੀਆਂ ਦੇ ਵਿੱਚ, ਜਿਵੇਂ ਧਨੀਆ, ਪਾਲਕ, ਮੇਥੇ, ਮੇਥੀ, ਇਹੋ ਜਿਹੀਆਂ ਚੀਜ਼ਾਂ ਆਪਾਂ ਬੀਜ ਸਕਦੇ ਹਾਂ ਘਰ ਦੀਆਂ। ਆਪਣੀ ਜਗ੍ਹਾ ਹੈਗੀ ਜੀ, ਆਪਾਂ ਗਮਲਿਆਂ 'ਚ ਵੀ ਬੀਜ ਦਿੰਦੇ ਹੁੰਦੇ ਹਾਂ ਅਤੇ ਕਿਆਰੀਆਂ ਦੇ ਵਿੱਚ ਵੀ ਲਾ ਲਈਦੀ ਆ। ਹਾਂਜੀ, ਹੁਣ ਪਹਿਲਾਂ ਸੋਚਿਆ ਸੀ ਵੀ ਗੋਭੀ ਬੀਜ ਲਈ, ਪਰ ਹੁਣ ਮੀਂਹ ਆ ਜਾਂਦੇ ਨੇ ਰੋਜ਼ ਹੀ, ਮੀਂਹ ਦੇ ਵਿੱਚ ਕਿਤੇ ਜਾ ਨਹੀਂ ਹੁੰਦਾ, ਨਾ ਪਨੀਰੀ ਲਿਆ ਹੋਈ ਹੈ। ਇਹ ਗੋਭੀ ਬੀਜਾਂਗੇ ਜੀ, ਕਿਆਰੀਆਂ ਕੁਰੀਆਂ ਸਾਫ਼ ਕਰਕੇ। ਹੁਣ ਤਾਂ ਘਾਹ ਘੂਹ ਜਾਂ ਮੀਂਹਾਂ ਕਰਕੇ ਕਾਫੀ ਹੋਇਆ ਪਿਆ। ਹਾਂਜੀ, ਲਓ ਜੀ, ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਆ। ਗੈਸ ਆਪਾਂ ਬੰਦ ਕਰ ਦਾਂਗੇ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਤਰੱਕੀ ਬਖਸ਼ੇ ਜੀ। ਆਪਣੀ ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਜਿਹੜੇ ਵੀਰ ਭੈਣਾਂ ਨੇ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਜੀ, ਉਹਨਾਂ ਦਾ ਵੀ ਧੰਨਵਾਦ। ਜਿਨ੍ਹਾਂ ਨੇ ਨਹੀਂ ਕੀਤਾ ਜੀ, ਵੈਸੇ ਹੀ ਵੀਡੀਓ ਦੇਖਦੇ ਨੇ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਲਓ ਜੀ, ਸਬਜ਼ੀ ਨੂੰ ਆਪਾਂ ਇੱਕ ਡੱਬੇ ਦੇ ਵਿੱਚ ਕਰ ਲਾਂਗੇ ਸਰਵ। ਤਰੀ ਵਾਲੀ ਤਾਂ ਜੀ ਬਹੁਤ ਵਾਰੀ ਬਣਾਈ ਹੈ। ਲਓ ਜੀ, ਸਬਜ਼ੀ ਆਪਾਂ ਪਾ ਲਈ ਇੱਕ ਡੱਬੇ ਦੇ ਵਿੱਚ।